ਸਤਿ ਸ਼੍ਰੀ ਅਕਾਲ ਜੀ। ਇੱਕ ਹੋਰ ਮੈਥਮੈਟੀਕਲ ਕਨਸੈਪਟ ਨਾਲ ਜੁੜੇ ਹਾਂ ਅੱਜ ਆਪਾਂ। ਤਾਂ ਅੱਜ ਦੋ ਅੰਕਾਂ ਦੀ ਗੁਣਾ ਕਰਨੀ ਸਿੱਖਾਂਗੇ। ਟੂ ਡਿਜਿਟ ਨੰਬਰ ਨੂੰ ਕਿਸ ਤਰ੍ਹਾਂ ਅਸੀਂ ਗੁਣਾ ਕਰਨਾ ਹੈ, ਆਓ ਆਪਾਂ ਕਰਦੇ ਹਾਂ ਇੱਥੇ। ਤਾਂ ਕੋਈ ਵੀ ਆਪਾਂ ਦੋ ਅੰਕ ਲੈਂਦੇ ਹਾਂ। 37 ਨੂੰ ਆਪਾਂ ਨੇ ਗੁਣਾ ਕਰਨਾ ਹੈਗਾ 35 ਦੇ ਨਾਲ। ਤਾਂ ਅਸੀਂ ਇਸ ਤਰ੍ਹਾਂ ਪਹਿਲਾਂ ਤਰੀਕੇ ਨਾਲ ਕਰਦੇ ਆਏ ਹਾਂ, ਉਹ ਕਾਟੇ ਵਾਲਾ। ਹੁਣ ਅੱਜ ਥੋੜਾ ਜਿਹਾ ਡਿਫਰੈਂਟ ਮੈਥਡ ਲੈ ਕੇ ਤੁਹਾਡੇ ਕੋਲ ਆਏ ਹਾਂ। 3 ਤੀਏ 9, 7 ਪੰਜੇ 35। ਪਹਿਲਾਂ ਤਾਂ ਇਹਨਾਂ ਦੋਨਾਂ ਨੂੰ ਗੁਣਾ ਕਰ ਲਓ, ਫਿਰ ਇਹਨਾਂ ਦੋਨਾਂ ਨੂੰ ਗੁਣਾ ਕਰ ਲਓ। ਫਿਰ ਹੁਣ ਇਹਨਾਂ ਵਿੱਚ ਵਾਲਿਆਂ ਨੂੰ ਗੁਣਾ ਕਰੋ। 3 ਪੰਜੇ 15, ਵਿੱਚ ਵਾਲਿਆਂ ਦੀ ਗੁਣਾ ਵਿੱਚ ਹੀ ਲਿਖ ਲੈਣੀ ਹੈ। 7 ਤੀਏ 21, ਬਸ, ਤੇ ਇਹਨੂੰ ਜੋੜ ਦੇਣਾ। 5, 5 3 8 ਤੇ 1 9, 9 2 11 ਤੇ 1 12। ਲਓ ਜੀ, ਚੈੱਕ ਕਰੋ ਆਨਸਰ। ਇੱਕ ਵਾਰੀ ਹੋਰ ਆ ਜਾਓ, ਕੋਈ ਹੋਰ ਆਪਾਂ ਅੰਕ ਲੈਂਦੇ ਹਾਂ। 77 ਨੂੰ 33 ਦੇ ਨਾਲ ਕਰਨਾ। 7 ਤੀਏ 21, 7 ਤੀਏ 21, 7 ਤੀਏ 21, 7 ਤੀਏ 21। 1, 2, 3 ਤੇ 1 4, 2 2 4 ਤੇ 1 5, 2541 ਜਵਾਬ ਆ ਗਿਆ। ਚੈੱਕ ਕਰੋ ਤੁਸੀਂ ਕੈਲਕੂਲੇਟਰ ਤੇ। ਇੱਕ ਹੋਰ ਕਰ ਲਓ ਤਾਂ ਪੱਕਾ ਹੋ ਜਾਊਗਾ। 56 ਨੂੰ।
ਰੁਕੋ, ਰੁਕੋ।